ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਜੋ ਜੀ ਲਾਈਵ ਦੇ ਵਿੱਚ, ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰ ਦਿਓ ਜੀ ਤੇ ਕਮੈਂਟ ਕਰੋ। ਆਜੋ ਜੀ, ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਆਪਾਂ 10-20 ਮਿੰਟ, ਅੱਧਾ ਘੰਟਾ ਲਾਈਵ ਰਵਾਂਗੇ ਜੀ। ਤੇ ਆਜੋ ਜਲਦੀ ਜਲਦੀ ਲਾਈਵ ਦੇ ਵਿੱਚ। ਜੀ ਜਲਦੀ ਜਲਦੀ ਆ ਜਾਓ ਲਾਈਵ। ਆਪਾਂ ਵਧੀਆ ਠੀਕ ਠਾਕ ਹਾਂ ਜੀ ਤੇ ਆਸ ਕਰਦੇ ਹਾਂ ਜੀ ਤੇ ਕਰਦੇ ਹਾਂ ਆਪਾਂ ਗੱਲਾਂ ਬਾਤਾਂ ਤੁਹਾਡੇ ਸਾਰਿਆਂ ਨਾਲ। ਤੇ ਗਰਮੀ ਬਹੁਤ ਹੋ ਗਈ ਹੈ ਦੁਬਾਰਾ ਫੇਰ। ਤੇ ਹੋਰ ਠੀਕ ਠਾਕ ਆ ਜੀ, ਵਧੀਆ। ਤੁਸੀਂ ਸੁਣਾਓ, ਤੁਹਾਡੇ ਕੀ ਹਾਲ ਚਾਲ ਆ? ਤੇ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਤੇ ਕਿਵੇਂ ਲੰਘ ਰਹੀਆਂ ਸਾਰੇ ਬੱਚਿਆਂ ਦੀਆਂ ਛੁੱਟੀਆਂ? ਸਾਡਾ ਸਹਿਜ ਨਾਨਕੀ ਗਿਆ ਵਾ ਤੇ ਆਪਾਂ ਨਹੀਂ ਗਏ ਐਤਕੀ, ਸਹਿਜ ਇਕੱਲਾ ਹੀ ਉੱਠ ਗਿਆ। ਆ ਜਾਓ ਜੀ, ਜਲਦੀ ਜਲਦੀ ਆ ਜਾਓ ਲਾਈਵ ਦੇ ਵਿੱਚ। ਹਾਂਜੀ, ਆ ਜਾਓ, ਜਲਦੀ ਜਲਦੀ ਆ ਜਾਓ ਜੀ ਲਾਈਵ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਜਲਦੀ ਜਲਦੀ ਸ਼ੇਅਰ ਕਰੋ ਜੀ ਜਲਦੀ ਲਾਈਵ ਨੂੰ। ਹਾਂਜੀ, ਪੰਜਾਬੀ ਹਾਂ ਜੀ ਅਸੀਂ। ਅਸੀਂ ਜੀ ਬਠਿੰਡੇ ਤੋਂ ਹਾਂ ਜੀ।
ਹਾਂਜੀ ਵੀਰ ਜੀ, ਆਪਾਂ ਵੀਡੀਓ ਦੇ ਵਿੱਚ ਨਾਂ ਦੱਸਦੇ ਹੁੰਦੇ ਹਾਂ ਜੀ, ਆਪਣਾ ਨਾਮ ਸੁਖਬੀਰ ਕੌਰ ਹੈ ਜੀ। ਹਾਂਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਪਣੀ ਵੀਡੀਓ ਵੇਖਦੇ ਹੁੰਦੇ ਆ ਜੀ? ਆਪਣਾ ਪਿੰਡ ਵੀ ਦੱਸਿਆ ਕਰੋ ਜੀ। ਅੱਛਾ ਜੀ, ਤੁਸੀਂ ਮੋਗੇ ਤੋਂ ਹੋ ਜੀ, ਠੀਕ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ? ਗਰਮੀ 'ਚ ਘਰ ਪਰਿਵਾਰ ਵਧੀਆ ਠੀਕ ਠਾਕ ਹੈ ਜੀ? ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਜੀ। ਦੁਬਾਰਾ ਫੇਰ ਮੀਂਹ ਪੈ, ਹਾੜ੍ਹ ਦੇ ਮਹੀਨੇ ਚੜ੍ਹਨ ਸਾਰ ਹੀ ਗਰਮੀ ਬਹੁਤ ਹੋ ਗਈ ਹੈ। ਮੀਂਹ ਮੂੰਹ ਦਾ ਤਾਂ ਕੋਈ ਪਤਾ ਹੀ ਨਹੀਂ ਕਦੋਂ ਪਊਗਾ। ਤੋਂ ਬੱਚਿਆਂ ਦੀਆਂ ਵੀ ਛੁੱਟੀਆਂ ਚੱਲ ਰਹੀਆਂ ਜੀ, ਬੱਚੇ ਵੀ ਇੱਧਰ ਉੱਧਰ ਰਿਸ਼ਤੇਦਾਰੀਆਂ 'ਚ ਜਾ ਰਹੇ ਆ ਤੇ ਗਰਮੀ ਬਹੁਤ ਵੱਧ ਗਈ। ਝੋਨਾ ਵੀ ਲਾਉਣ ਲੱਗ ਗਏ ਜੀ, ਝੋਨੇ ਵਾਲਿਆਂ ਨੂੰ ਵੀ ਬਹੁਤ ਔਖਾ ਹੋ ਰਿਹਾ ਜੀ। ਅਸੀਂ ਛੁੱਟੀਆਂ 'ਚ ਕਿਤੇ ਨਹੀਂ ਜਾਂਦੇ ਜੀ, ਸਾਡੀ ਦੁਕਾਨ ਹੈ ਜੀ ਘਰੇ ਕੱਪੜੇ ਦੀ। ਬੱਚੇ ਗਏ ਹੋਏ ਆ, ਮੇਰੀ ਗੁੜੀਆ ਆਪਦੇ ਨਾਨਕੀ ਗਈ ਹੋਈ ਹੈ, ਉਹਦੇ ਮਾਮਾ ਜੀ ਲੈ ਕੇ ਆ ਗਏ। ਵੀਰ ਜੀ, ਆਪਾਂ ਨਹੀਂ ਜਾ ਸਕਦੇ ਹੈਗੇ ਆਪਣੇ ਘਰੇ, ਫਿਰ ਕੰਮ ਦਾ ਔਖਾ ਹੋ ਜਾਂਦਾ ਹੈਗਾ। ਫੈਮਿਲੀ ਛੋਟੀ ਹੈ ਪਰਿਵਾਰ ਦੇ ਵਿੱਚ, ਫਿਰ ਮਗਰੋਂ ਘਰੇ ਔਖਾ ਹੋ ਜਾਂਦਾ ਜੀ। ਦੁਕਾਨ ਹੈ ਆਪਣੀ ਕੱਪੜੇ ਦੀ ਘਰੇ, ਆਪਾਂ ਔਨਲਾਈਨ ਵੀ ਕੱਪੜਾ ਵੇਚਦੇ ਹਾਂ, ਆਫਲਾਈਨ ਵੀ ਵੇਚਦੇ ਹਾਂ, ਤੇ ਫਿਰ ਤਾਂਹੀਓ ਆਪਾਂ ਨਹੀਂ ਜਾ ਸਕਦੇ ਹੈਗੇ। ਮੇਰੇ ਸਾਰੇ ਰਿਸ਼ਤੇਦਾਰ ਆ ਕੇ ਮਿਲ ਜਾਂਦੇ ਆ, ਫਿਰ ਇਸੇ ਤਰ੍ਹਾਂ ਆਪਣਾ ਲੋਟ ਆ ਜਾਂਦਾ ਜੀ।
ਹਾਂਜੀ, ਸ਼ੇਅਰ ਵੀ ਕਰ ਦਿਓ ਜੀ ਵੀਡੀਓ ਨੂੰ, ਲਾਈਕ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ ਤੇ ਕਮੈਂਟ ਵੀ ਕਰੋ ਜੀ ਜਲਦੀ ਜਲਦੀ। ਬਸ ਆਪਾਂ 4 ਮਿੰਟ ਹੋਰ ਲਾਈਵ ਚਲਾਵਾਂਗੇ ਜੀ, 10-20 ਮਿੰਟ ਹੀ ਚਲਾਵਾਂਗੇ ਜੀ। ਹਾਂਜੀ, ਹੋਰ ਵੀ ਕਮੈਂਟ ਕਰ ਸਕਦੇ ਹੋ ਜੀ ਤੁਸੀਂ ਸਾਰੇ, ਜਿੰਨੇ ਵੀ ਲਾਈਵ ਦੇ ਵਿੱਚ ਹੈਗੇ ਹੋ ਜੀ, ਸਾਰੇ ਭੈਣ ਭਰਾਵਾਂ ਨੂੰ ਕਮੈਂਟ ਕਰਨ ਦੀ ਇਜਾਜ਼ਤ ਹੈ ਜੀ। ਮੇਰੀਆਂ ਭੈਣਾਂ ਦੱਸੋ ਜੀ, ਛੁੱਟੀਆਂ 'ਚ ਕਿਹੜੀਆਂ ਕਿਹੜੀਆਂ ਪੇਕੀ ਉੱਠ ਗਈਆਂ ਤੇ ਕਿਹੜੀਆਂ ਕਿਹੜੀਆਂ ਨਹੀਂ ਗਈਆਂ ਜੀ।
ਹਾਂਜੀ, ਕਰ ਦਿਓ ਜੀ ਵੀਡੀਓ ਨੂੰ ਸ਼ੇਅਰ, ਲਾਈਕ ਚ ਆ ਜਾਓ ਜੀ ਮੇਰੇ ਭੈਣ ਭਰਾਵਾਂ ਨੂੰ, ਹੋਰ ਵੀ ਜੁੜੋ ਜੀ ਵੀਡੀਓ ਦੇ ਵਿੱਚ। ਦੱਸੋ ਜੀ, ਤੁਸੀਂ ਸਾਰੇ ਠੀਕ ਠਾਕ ਹੋ? ਗਰਮੀ ਤੋਂ ਵਧੀਆ? ਸਿਆਲ ਵਿੱਚ ਸਿਆਲ ਸਿਆਲ ਹੋਈ ਜਾਂਦੀ ਹੈ ਜੀ, ਅੱਜ ਕੱਲ੍ਹ ਗਰਮੀ ਗਰਮੀ ਹੋਈ ਜਾਂਦੀ ਹੈ। ਰੱਬ ਵੀ ਬਸ ਕੋਈ ਕੰਮ ਧੰਦਾ ਨਹੀਂ ਕਰਨ ਦੇ ਰਿਹਾ, ਬਸ ਜੀ ਬੁਰਾ ਹਾਲ ਹੀ ਹੈ। ਕਿਸਾਨਾਂ ਵਾਸਤੇ ਤਾਂ ਬਹੁਤ ਔਖਾ ਹੋ ਜਾਂਦਾ ਜੀ ਅੱਜ ਕੱਲ੍ਹ ਝੋਨਾ ਲਾਉਣਾ ਹੁੰਦਾ। ਹਾਂਜੀ, ਜਲਦੀ ਜਲਦੀ ਸ਼ੇਅਰ ਕਰ ਦਿਓ ਜੀ, ਆਇਓ ਜੀ ਲਾਈਵ ਦੇ ਵਿੱਚ। ਬਸ ਆਪਾਂ ਬੰਦ ਕਰਨ ਵਾਲੇ ਹਾਂ ਜੀ, 10 ਮਿੰਟ ਹੋ ਗਏ, 5 ਕੁ ਮਿੰਟ ਹੋਰ ਚਲਾਵਾਂਗੇ। ਸਾਡੇ ਰੇਂਜ ਦੀ ਪ੍ਰੋਬਲਮ ਹੈ ਜੀ, ਇੱਥੇ ਬਹੁਤ ਘੱਟ ਰੇਂਜ ਆਉਂਦੀ ਹੈ ਜੀ। ਚਲੋ ਜੀ ਫਿਰ ਠੀਕ ਹੈ, ਆਪਾਂ ਲਾਈਵ ਕਰਦੇ ਹਾਂ ਜੀ ਬੰਦ, ਤੇ ਆਪਣੇ ਕਸਟਮਰ ਆ ਗਏ ਜੀ ਕੱਪੜੇ ਲੈਣ, ਤੇ ਆਪਾਂ ਫੇਰ ਕਿਸੇ ਦਿਨ ਲਾਈਵ ਆਵਾਂਗੇ। ਤੇ ਚੈਨਲ ਤੇ ਜਿਹੜੇ ਨਵੇਂ ਜੁੜਦੇ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ, ਚੈਨਲ ਨੂੰ ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਚਲੋ ਫਿਰ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਜੀ, ਤੇ ਆਪਾਂ ਫੇਰ ਲਾਈਵ ਹੋਵਾਂਗੇ ਜੀ। ਤੇ ਸ਼ਾਰਟ ਵੀਡੀਓ ਪਾ ਕੇ ਆਪਾਂ ਪਹਿਲਾਂ ਟਾਈਮ ਦੱਸ ਦਿਆਂਗੇ ਜੀ, ਫਿਰ ਲਾਈਵ ਹੋਵਾਂਗੇ। ਤੇ ਹੁਣ ਆਪਣੇ ਕੋਲ ਕਸਟਮਰ ਆ ਗਏ ਜੀ ਕੱਪੜੇ ਲੈਣ, ਤੇ ਫਿਰ ਆਪਾਂ ਬਸ ਤੁਹਾਡੇ ਨਾਲ ਲਾਈਵ ਹੁੰਦੇ ਹਾਂ ਜੀ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ ਜੀ। ਚਲੋ ਠੀਕ ਹੈ ਜੀ ਫਿਰ, ਓਕੇ ਬਾਏ।